ਆਈ ਨਹੀਂ ਬੇਟਾ। ਭੇਜੀ ਡਿਪਟੀ ਦੀ ਬਾਈਟ ਭੇਜੀ। ਉਧਰ ਜਾ, ਉਧਰ, ਉਧਰ ਜਾ।
ਪਿੱਛੇ ਰਹੋ। ਭਾਜੀ, ਸਾਈਡ ਹੋ ਮਾੜਾ ਜਿਹਾ।
ਹਾਂ, ਬਸ ਇਹ ਲੈ ਲੈ, ਇੱਕ ਇਹ ਵੀ ਲੈ ਲੈ, ਇਹ ਵੀ ਲੈ ਲੈ, ਕੋਈ ਨਹੀਂ।
ਚਲੋ ਵੀ ਰਸਤਾ।
ਚਲੇ ਸਰ, ਬਲਵਿੰਦਰ ਸਿੰਘ ਸਿਰਸਾ ਨੂੰ ਲੈ ਆਇਆ ਗਿਆ, ਕਿੱਦਾਂ ਦੀ ਹੈ ਕੰਡੀਸ਼ਨ?
ਸਰਦਾਰ ਬਲਦੇਵ ਸਿੰਘ ਸਿਰਸਾ ਨੂੰ ਇੱਥੇ ਅੱਜ ਰਜਿੰਦਰਾ ਹੋਸਪਿਟਲ ਲਿਆਂਦਾ ਗਿਆ, ਐਮਰਜੈਂਸੀ 'ਚ ਦਾਖਲ ਨੇ, ਬਿਲਕੁਲ ਠੀਕ ਨੇ। ਇੱਕ ਵਾਰ ਇਹਨਾਂ ਨੂੰ ਹਾਰਟ ਅਟੈਕ ਦੇ ਸਿੰਪਟਮ ਸੀਗੇ, ਜਿਸ ਸਬੰਧ 'ਚ ਮੈਂ ਤੇ ਐਸਐਚਓ ਸਿਵਲ ਲਾਈਨ ਪਹਿਲਾਂ ਹੀ ਮਾਨਯੋਗ ਐਸਐਸਪੀ ਸਾਹਿਬ ਦੇ ਡਾਇਰੈਕਸ਼ਨ ਤੇ ਇੱਥੇ ਪਹੁੰਚ ਗਏ ਸੀਗੇ, ਜਿਨ੍ਹਾਂ ਦਾ ਹੁਣ ਐਮਰਜੈਂਸੀ 'ਚ ਇਲਾਜ ਕੀਤਾ ਜਾ ਰਿਹਾ ਹੈ। ਜੋ ਮੈਡੀਕਲ ਟ੍ਰੀਟਮੈਂਟ ਆ, ਉਹ ਮੁਹੱਈਆ ਕਰਾਇਆ ਜਾ ਰਿਹਾ ਹੈ।
ਤੁਸੀਂ ਮਿਲੇ ਹੋ, ਕਿੱਦਾਂ ਦਾ ਕੰਡੀਸ਼ਨ ਦਾ ਦੱਸੀ ਜਾ ਰਹੀ ਹੈ ਡਾਕਟਰ ਵੱਲੋਂ?
ਹਾਲ ਦੀ ਘੜੀ ਬਿਲਕੁਲ ਠੀਕ ਨੇ, ਹਾਲ ਦੀ ਘੜੀ ਜਿਹੜੀ ਸਿਚੁਏਸ਼ਨ ਹੈ ਉਹ ਸਥਿਰ ਹੈ। ਬਾਕੀ ਹੁਣ ਐਮਰਜੈਂਸੀ 'ਚ ਉਪਚਾਰ ਚੱਲ ਰਿਹਾ।
ਸਰ, ਲੱਗਦਾ ਹੈ ਅੰਡਰ ਆਬਜ਼ਰਵੇਸ਼ਨ ਰੱਖਿਆ ਜਾਊਗਾ?
ਅੰਡਰ ਆਬਜ਼ਰਵੇਸ਼ਨ ਰੱਖਿਆ ਜਾਵੇਗਾ ਜੀ। ਬਾਕੀ ਤਾਂ ਹੁਣ ਡਾਕਟਰ, ਜਿਹੜੇ ਡਿਊਟੀ ਡਾਕਟਰਸ ਨੇ, ਉਹ ਡਿਸੀਜਨ ਲੈਣਗੇ। ਇੱਕ ਵਾਰ ਤਾਂ ਇਹ ਚੈੱਕ ਉਹਨਾਂ ਦਾ ਹੁਣ ਐਸੀ ਈਸੀਜੀ ਕੀਤਾ ਗਿਆ।
ਮੈਂ ਹਰਦੇਵ ਸਿੰਘ ਚਿੱਟੀ, ਜ਼ਿਲ੍ਹਾ ਗੁਰਦਾਸਪੁਰ ਤੋਂ ਰਹਿਣ ਵਾਲਾ ਔਰ ਮੈਂ ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ ਜ਼ਿਲ੍ਹਾ ਪ੍ਰਧਾਨ ਹਾਂ ਗੁਰਦਾਸਪੁਰ ਤੋਂ। ਅਸੀਂ ਅੱਜ ਖਨੌਰੀ ਬਾਰਡਰ ਤੇ ਪਹੁੰਚੇ ਸਾਂ, ਜਿੱਥੇ ਕਿਸਾਨਾਂ ਦੀ ਮਹਾਂ ਪੰਚਾਇਤ ਸੀ ਔਰ ਉੱਥੇ ਸਾਡੇ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਆਮ ਕਿਸਾਨਾਂ ਨੂੰ ਮਿਲ ਰਹੇ ਸਨ। ਅਚਾਨਕ ਉਹਨਾਂ ਦੇ ਛਾਤੀ 'ਚ ਦਰਦ ਆਇਆ ਔਰ ਜਦੋਂ ਦਰਦ ਆਇਆ ਤੇ ਉਹਨਾਂ ਨੇ, ਅਸੀਂ ਲਾਗੇ ਖੜੇ ਸਾਂ, ਅਸੀਂ ਇਹਨਾਂ ਨੂੰ ਫੜਿਆ ਤੇ ਜਾ ਕੇ ਇਹਨਾਂ ਨੂੰ ਬੈੱਡ ਤੇ ਲੰਮੇ ਪਾ ਦਿੱਤਾ ਹੈ। ਔਰ ਉੱਥੇ ਜਦੋਂ ਡਾਕਟਰਾਂ ਨੇ ਚੈੱਕਅਪ ਕੀਤਾ ਔਰ ਇਹਨਾਂ ਦੇ ਪੈਰ ਜਿਹੜੇ ਅਸੀਂ ਝੱਸ ਰਹੇ ਸਾਂ, ਉਹ ਕਹਿ ਰਹੇ ਸਨ ਕਿ ਮੇਰਾ ਜਿਹੜਾ ਥੱਲੇ ਵਾਲਾ ਹਿੱਸਾ ਹੈ, ਪੇਟ ਤੋਂ ਥੱਲੇ, ਇਹ ਸੁੰਨ ਹੋ ਗਿਆ। ਜਦੋਂ ਉਹਨਾਂ ਦੇ ਕੋਈ ਖੁਰਕਦੇ ਸਾਂ ਚਾਬੀ ਦੇ ਨਾਲ ਪੈਰ ਤੇ, ਉਹਨਾਂ ਨੂੰ ਮਹਿਸੂਸ ਨਹੀਂ ਹੁੰਦਾ ਕਿ ਮੇਰੀ ਪੈਰਾਂ ਨੂੰ ਕੋਈ ਹੱਥ ਲਾ ਰਿਹਾ। ਪਰ ਡਾਕਟਰਾਂ ਨੇ ਸਾਨੂੰ ਕਿਹਾ ਕਿ ਇਹਨਾਂ ਦੀਆਂ ਤਲੀਆਂ ਤੇ ਪੈਰ ਝੱਸੋ। ਉਹਨਾਂ ਨੇ ਪਹਿਲਾਂ ਫਸਟ ਏਡ ਦੇ ਕੇ ਤੇ ਉਹਨਾਂ ਨੇ ਉੱਥੇ ਈਸੀਜੀ ਕੀਤੀ ਹੈ। ਉਹਦੇ ਤੋਂ ਬਾਅਦ ਉਹਨਾਂ ਨੇ ਵੇਖਿਆ ਕਿ ਇਹਨਾਂ ਦੀ ਹਾਲਤ ਜਿਹੜੀ ਹੈ ਥੋੜੀ ਜੀ ਠੀਕ ਨਹੀਂ ਹੈਗੀ, ਔਰ ਇਹਨਾਂ ਨੂੰ ਰਜਿੰਦਰਾ ਹੋਸਪਿਟਲ ਰੈਫਰ ਕੀਤਾ ਜਾਵੇ ਤੇ ਚੰਗਾ ਹੈ। ਤੇ ਉਹਨਾਂ ਨੇ ਇਹਨਾਂ ਦੀ ਰਾਇ ਲਈ ਹੈ, ਸਾਨੂੰ ਵੀ ਪੁੱਛਿਆ ਕਿ ਤੁਸੀਂ ਇਹਨਾਂ ਨੂੰ ਰਜਿੰਦਰਾ ਹੋਸਪਿਟਲ ਲੈ ਜਾਓਗੇ? ਔਰ ਅਸੀਂ ਉਹਨਾਂ ਦੀ ਹਾਲਤ ਵੇਖ ਕੇ ਉਹਨਾਂ ਨੂੰ ਇੱਥੇ ਰਜਿੰਦਰਾ ਹੋਸਪਿਟਲ ਲੈ ਕੇ ਆਏ ਹਾਂ। ਔਰ ਡਾਕਟਰ ਸਾਹਿਬ ਇੱਥੇ ਉਹਨਾਂ ਦਾ ਚੈੱਕਅਪ ਕਰ ਰਹੇ ਆ। ਇਹਨਾਂ ਨੇ ਆਪਣੀ ਫਸਟ ਏਡ ਦਿੱਤੀ ਹੈ। ਇਸ ਤੋਂ ਬਾਅਦ ਈਸੀਜੀ ਕਰਦੇ ਆ ਜਾਂ ਕੀ ਕਰਦੇ ਆ, ਉਹ ਇਸ ਤੋਂ ਬਾਅਦ ਅੱਗੇ ਅਗਲੀ ਕਾਰਵਾਈ ਵੇਖਦੇ ਆ ਕੀ ਕਰਦੇ ਆ ਜੀ।
ਨਹੀਂ, ਦੇਖੋ, ਇਹ ਲੀਡਰ ਸਾਡੇ ਢਿੱਲੇ ਹੋਏ ਨੇ, ਸਾਡੇ ਚਿਹਰਿਆਂ ਤੋਂ ਤੁਹਾਨੂੰ ਪਤਾ ਲੱਗ ਹੀ ਰਿਹਾ ਵੀ ਕਿਵੇਂ ਦੇ ਚਿਹਰੇ ਨੇ। ਲੀਡਰ ਦੀ ਉੱਥੇ ਨਾ ਹੋਣਾ, ਉੱਥੋਂ ਆ ਜਾਣਾ, ਉੱਥੋਂ ਹਸਪੀਟਲ 'ਚ ਐਡਮਿਟ ਕਰਾ ਦੇਣਾ, ਉੱਥੇ ਜਿਹੜੀ ਉਹਨਾਂ ਦੀ ਥੋੜ ਆ ਉਹ ਕੋਈ ਪੂਰੀ ਨਹੀਂ ਕਰ ਸਕਦਾ। ਪਰ ਉੱਥੇ ਜਿਹੜੀ ਮਹਾਂ ਪੰਚਾਇਤ ਹੈ, ਉੱਥੇ ਉਹ ਚੱਲ ਰਹੀ ਹੈ। ਪਰ ਸਰਦਾਰ ਬਲਦੇਵ ਸਿੰਘ ਬੜੇ ਦ੍ਰਿੜ ਇਰਾਦੇ ਦੇ ਆਗੂ ਨੇ, ਚਾਹੇ ਉਹ ਕਿਸਾਨੀ ਆਗੂ ਵੀ ਰਹੇ ਨੇ, ਪੰਥਕ ਆਗੂ ਵੀ ਰਹੇ ਨੇ। ਔਰ ਉਹਨਾਂ ਦਾ ਹੁਣ ਵੀ ਅੰਦਰ ਮੇਰੇ ਨਾਲ ਉਹ ਕਹਿ ਰਹੇ ਸੀ ਕਿ ਹਰਦੇਵ ਸਿੰਘ, ਕੋਈ ਚਿੰਤਾ ਵਾਲੀ ਗੱਲ ਨਹੀਂ, ਮੈਂ ਇੱਥੋਂ ਠੀਕ ਹੋ ਕੇ ਫਿਰ ਉੱਥੇ ਹੀ ਜਾਵਾਂਗਾ।